ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਰੂ ਮਹਲਾ ਪੰਜਵਾ। ਗੁਜੜਾ ਲਦਮ ਲਾਲ ਮਥੈ ਹੀ ਪ੍ਰਗਟ ਥਿਆ। ਸੋਈ ਸੁਹਾਵਾ ਥਾਨ ਜਿਥੈ ਪਿਰੇ ਨਾਨਕ ਜੀ ਤੂੰ ਵਠਿਆ। ਪੌੜੀ। ਜਾ ਤੂੰ ਮੇਰੇ ਵੱਲ ਹੈ ਤਾ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੂੰ ਸੌਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ। ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਹੀਂ ਮੰਗਹਿ ਮੰਦਾ। ਲੇਖਾ ਕੋਇ ਨਾ ਪੁਛਈ ਜਾ ਹਰ ਬਖਸੰਦਾ। ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਐ ਜਾ ਤੁਧ ਪਾਵੰਦਾ। ਮਾਰੂ ਮਹਲਾ ਪੰਜਵਾ। ਗੁਜੜਾ ਲਦਮ ਲਾਲ ਮਥੈ ਹੀ ਪ੍ਰਗਟ ਥਿਆ। ਸੋਈ ਸੁਹਾਵਾ ਥਾਨ ਜਿਥੈ ਪਿਰੇ ਨਾਨਕ ਜੀ ਤੂੰ ਵਠਿਆ। ਪੌੜੀ। ਜਾ ਤੂੰ ਮੇਰੇ ਵੱਲ ਹੈ ਤਾ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੂੰ ਸੌਪਿਆ ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ। ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ ਨਹੀਂ ਮੰਗਹਿ ਮੰਦਾ। ਲੇਖਾ ਕੋਇ ਨਾ ਪੁਛਈ ਜਾ ਹਰ ਬਖਸੰਦਾ। ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਐ ਜਾ ਤੁਧ ਪਾਵੰਦਾ। ਮਾਰੂ ਮਹਲਾ ਪੰਜਵਾ। ਗੁਜੜਾ ਲਦਮ ਲਾਲ ਮਥੈ ਹੀ ਪ੍ਰਗਟ ਥਿਆ।
ਸੋਈ ਸੁਹਾਵਾ ਥਾਨ ਜਿਥੈ ਪਿਰੇ ਨਾਨਕ ਜੀ ਤੂੰ ਵਠਿਆ।
ਸੋਈ ਸੁਹਾਵਾ ਥਾਨ ਜਿਥੈ ਫਿਰੇ ਨਾਨਕ ਜੀ ਤੂੰ ਵਠਿਆ।
ਪੌੜੀ।
ਪੌੜੀ।
ਜਾ ਤੂੰ ਮੇਰੇ ਵੱਲ ਹੈ ਤਾ ਕਿਆ ਮੋਹ ਛੰਦਾ।
ਜਾ ਤੂੰ ਮੇਰੇ ਵੱਲ ਹੈ ਤਾ ਕਿਆ ਮੋਹ ਛੰਦਾ।
ਤੁਧ ਸਭ ਕਿਛ ਮੈਨੂੰ ਸੌਪਿਆ ਜਾ ਤੇਰਾ ਬੰਦਾ।
ਤੁਧ ਸਭ ਕਿਛ ਮੈਨੂੰ ਸੌਪਿਆ ਜਾ ਤੇਰਾ ਬੰਦਾ।
ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ।
ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ।
ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ।
ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ।
ਇਹ ਵੈਰੀ ਮਿੱਤਰ ਸਭ ਕੀਤਿਆਂ ਨਹੀਂ ਮੰਗਹਿ ਮੰਦਾ।
ਇਹ ਵੈਰੀ ਮਿੱਤਰ ਸਭ ਕੀਤਿਆਂ ਨਹੀਂ ਮੰਗੇ ਮੰਦਾ।
ਲੇਖਾ ਕੋਇ ਨਾ ਪੁਛਈ ਜਾ ਹਰ ਬਖਸੰਦਾ।
ਲੇਖਾ ਕੋਇ ਨਾ ਪੁਛਈ ਜਾ ਹਰ ਬਖਸੰਦਾ।
ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਵਿੰਦਾ।
ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਬਿੰਦਾ।
ਸਭੇ ਕਾਜ ਸਵਾਰਿਐ ਜਾ ਤੁਧ ਪਾਵੰਦਾ।
ਸਭੇ ਕਾਜ ਸਵਾਰੀਐ ਜਾ ਤੁਧ ਮਾਰੂ।
ਮਾਰੂ ਮਹਲਾ ਪੰਜਵਾ।
ਮਹਲਾ ਪੰਜਵਾ।
ਗੁਜੜਾ ਲਦਮ ਲਾਲ ਮਥੈ ਹੀ ਪ੍ਰਗਟ ਥਿਆ।
ਗੁਜੜਾ ਲਦਮ ਲਾਲ ਮਥੈ ਹੀ ਪ੍ਰਗਟ ਥਿਆ।
ਸੋਈ ਸੁਹਾਵਾ ਥਾਨ ਜਿਥੈ ਪਿਰੇ ਨਾਨਕ ਜੀ ਤੂੰ ਵਠਿਆ।
ਸੋਈ ਸੁਹਾਵਾ ਥਾਨ ਜਿਥੈ ਫਿਰੇ ਨਾਨਕ ਜੀ ਤੂੰ ਵਠਿਆ।
ਪੌੜੀ।
ਪੌੜੀ।
ਜਾ ਤੂੰ ਮੇਰੇ ਵੱਲ ਹੈ ਤਾ ਕਿਆ ਮੋਹ ਛੰਦਾ।
ਜਾ ਤੂੰ ਮੇਰੇ ਵੱਲ ਹੈ ਤਾ ਕਿਆ ਮੋਹ ਛੰਦਾ।
ਤੁਧ ਸਭ ਕਿਛ ਮੈਨੂੰ ਸੌਪਿਆ ਜਾ ਤੇਰਾ ਬੰਦਾ।
ਤੁਧ ਸਭ ਕਿਛ ਮੈਨੂੰ ਸੌਪਿਆ ਜਾ ਤੇਰਾ ਬੰਦਾ।
ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ।
ਲਖਮੀ ਤੋਟ ਨ ਆਵਈ ਖਾਏ ਖਰਚ ਰਹੰਦਾ।
ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ।
ਲੱਖ ਚੌਰਾਸੀ ਮੇਦਨੀ ਸਭ ਸੇਵ ਕਰੰਦਾ।
ਇਹ ਵੈਰੀ ਮਿੱਤਰ ਸਭ ਕੀਤਿਆਂ ਨਹੀਂ ਮੰਗਹਿ ਮੰਦਾ।
ਇਹ ਵੈਰੀ ਮਿੱਤਰ ਸਭ ਕੀਤਿਆਂ ਨਹੀਂ ਮੰਗੇ ਮੰਦਾ।
ਲੇਖਾ ਕੋਇ ਨਾ ਪੁਛਈ ਜਾ ਹਰ ਬਖਸੰਦਾ।
ਲੇਖਾ ਕੋਇ ਨਾ ਪੁਛਈ ਜਾ ਹਰ ਬਖਸੰਦਾ।
ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਵਿੰਦਾ।
ਆਨੰਦ ਪਿਆ ਸੁਖ ਪਾਇਆ ਮਿਲ ਗੁਰ ਗੋਬਿੰਦਾ।
ਸਭੇ ਕਾਜ ਸਵਾਰਿਐ ਜਾ ਤੁਧ ਪਾਵੰਦਾ।
ਸਭੇ ਕਾਜ ਸਵਾਰੀਐ ਜਾ ਤੁਧ ਮਾਰੂ।
ਮਾਰੂ ਮਹਲਾ ਪੰਜਵਾ।
ਮਹਲਾ ਪੰਜਵਾ।
ਗੁਜੜਾ ਲਦਮ ਲਾਲ ਮਥੈ ਹੀ ਪ੍ਰਗਟ ਥਿਆ।
ਗੁਜੜਾ ਲਦਮ ਲਾਲ ਮਥੈ ਹੀ ਪ੍ਰਗਟ ਥਿਆ।
ਸੋਈ ਸੁਹਾਵਾ ਥਾਨ ਜਿਥੈ ਪਿਰੇ ਨਾਨਕ ਜੀ ਤੂੰ ਵਠਿਆ।
ਸੋਈ ਸੁਹਾਵਾ ਥਾਨ ਜਿਥੈ ਫਿਰੇ ਨਾਨਕ ਜੀ ਤੂੰ ਵਠਿਆ।
ਪੌੜੀ।
ਪੌੜੀ।
ਜਾ ਤੂੰ ਮੇਰੇ ਵੱਲ ਹੈ ਤਾ ਕਿਆ ਮੋਹ ਛੰਦਾ।
ਜਾ ਤੂੰ ਮੇਰੇ ਵੱਲ ਹੈ ਤਾ ਕਿਆ ਮੋਹ
ਤੁਧ ਸਭ ਕਿਛ ਮੈਨੂੰ ਸੌਪਿਆ, ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ, ਖਾਏ ਖਰਚ ਰਹੰਦਾ। ਲੱਖ ਚੌਰਾਸੀ ਮੇਦਨੀ, ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ, ਨਹੀਂ ਮੰਗਹਿ ਮੰਦਾ। ਲੇਖਾ ਕੋਇ ਨਾ ਪੁਛਈ, ਜਾ ਹਰ ਬਖਸੰਦਾ। ਆਨੰਦ ਪਿਆ ਸੁਖ ਪਾਇਆ, ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਐ, ਜਾ ਤੁਧ ਪਾਵੰਦਾ। ਮਾਰੂ ਮਹਲਾ ਪੰਜਵਾਂ। ਗੁਜੜਾ ਲਦਮ ਲਾਲ ਮਥੈ, ਹੀ ਪ੍ਰਗਟ ਥਿਆ। ਸੋਈ ਸੁਹਾਵਾ ਥਾਨ ਜਿਥੈ, ਪਿਰੇ ਨਾਨਕ ਜੀ ਤੂੰ ਵਠਿਆ। ਪੌੜੀ। ਜਾ ਤੂੰ ਮੇਰੇ ਵੱਲ ਹੈ, ਤਾ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੂੰ ਸੌਪਿਆ, ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ, ਖਾਏ ਖਰਚ ਰਹੰਦਾ। ਲੱਖ ਚੌਰਾਸੀ ਮੇਦਨੀ, ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ, ਨਹੀਂ ਮੰਗਹਿ ਮੰਦਾ। ਲੇਖਾ ਕੋਇ ਨਾ ਪੁਛਈ, ਜਾ ਹਰ ਬਖਸੰਦਾ। ਆਨੰਦ ਪਿਆ ਸੁਖ ਪਾਇਆ, ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਐ, ਜਾ ਤੁਧ ਪਾਵੰਦਾ। ਮਾਰੂ ਮਹਲਾ ਪੰਜਵਾਂ। ਗੁਜੜਾ ਲਦਮ ਲਾਲ ਮਥੈ, ਹੀ ਪ੍ਰਗਟ ਥਿਆ। ਸੋਈ ਸੁਹਾਵਾ ਥਾਨ ਜਿਥੈ, ਪਿਰੇ ਨਾਨਕ ਜੀ ਤੂੰ ਵਠਿਆ। ਪੌੜੀ। ਜਾ ਤੂੰ ਮੇਰੇ ਵੱਲ ਹੈ, ਤਾ ਕਿਆ ਮੋਹ ਛੰਦਾ।
ਤੁਧ ਸਭ ਕਿਛ ਮੈਨੂੰ ਸੌਪਿਆ, ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ, ਖਾਏ ਖਰਚ ਰਹੰਦਾ। ਲੱਖ ਚੌਰਾਸੀ ਮੇਦਨੀ, ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ, ਨਹੀਂ ਮੰਗਹਿ ਮੰਦਾ। ਲੇਖਾ ਕੋਇ ਨਾ ਪੁਛਈ, ਜਾ ਹਰ ਬਖਸੰਦਾ। ਆਨੰਦ ਪਿਆ ਸੁਖ ਪਾਇਆ, ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਐ, ਜਾ ਤੁਧ ਭਾਵੰਦਾ। ਮਾਰੂ ਮਹਲਾ ਪੰਜਵਾਂ। ਗੁਜੜਾ ਲਦਮ ਲਾਲ ਮਥੈ ਹੀ ਪ੍ਰਗਟ ਥਿਆ। ਸੋਈ ਸੁਹਾਵਾ ਥਾਨ ਜਿਥੈ ਪਿਰੇ ਨਾਨਕ ਜੀ ਤੂੰ ਵਠਿਆ। ਪੌੜੀ। ਜਾ ਤੂੰ ਮੇਰੇ ਵੱਲ ਹੈ, ਤਾ ਕਿਆ ਮੋਹ ਛੰਦਾ। ਤੁਧ ਸਭ ਕਿਛ ਮੈਨੂੰ ਸੌਪਿਆ, ਜਾ ਤੇਰਾ ਬੰਦਾ। ਲਖਮੀ ਤੋਟ ਨ ਆਵਈ, ਖਾਏ ਖਰਚ ਰਹੰਦਾ। ਲੱਖ ਚੌਰਾਸੀ ਮੇਦਨੀ, ਸਭ ਸੇਵ ਕਰੰਦਾ। ਇਹ ਵੈਰੀ ਮਿੱਤਰ ਸਭ ਕੀਤਿਆਂ, ਨਹੀਂ ਮੰਗਹਿ ਮੰਦਾ। ਲੇਖਾ ਕੋਇ ਨਾ ਪੁਛਈ, ਜਾ ਹਰ ਬਖਸੰਦਾ। ਆਨੰਦ ਪਿਆ ਸੁਖ ਪਾਇਆ, ਮਿਲ ਗੁਰ ਗੋਵਿੰਦਾ। ਸਭੇ ਕਾਜ ਸਵਾਰਿਐ, ਜਾ ਤੁਧ ਭਾਵੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।